ਧੂਰੀ ਵਿਖੇ ਪੂਰੇ ਪੰਜਾਬ ਭਰ ਵਿੱਚ ਬਲਾਕ ਪੱਧਰ ਤੇ ਪੰਜਾਬ ਵਿੱਚ ਬਿਗੜੀ ਕਾਨੂੰਨ ਵਿਵਸਥਾ ਨੂੰ ਲੈ ਕੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਦਿਸ਼ਾ ਨਿਰਦੇਸ਼ਾਂ ਤੇ ਪੰਜਾਬ ਕਾਂਗਰਸ ਦੇ ਯੂਥ ਜਨਰਲ ਸੈਕਟਰੀ ਸ਼ੁਭਮ ਸ਼ਰਮਾ ਨੇ ਆਪਣੇ ਸਾਥੀਆਂ ਸਮੇਤ DSP ਦੇ ਦਫ਼ਤਰ ਅੱਗੇ ਧਰਨਾ ਦਿੱਤਾ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ, ਜੋ ਲਾਅ ਐਂਡ ਆਰਡਰ ਦੀ ਸਥਿਤੀ ਅੱਜ ਪੰਜਾਬ ਦੇ ਵਿੱਚ ਬਣੀ ਹੋਈ ਹੈ, ਉਸ ਨੂੰ ਦੇਖਦੇ ਹੋਏ ਅਸੀਂ ਬਲਾਕ ਪੱਧਰ ਤੇ ਹੀ ਧਰਨੇ ਲਗਾ ਰਹੇ ਹਾਂ।
ਸੀਨੀਅਰ ਸੱਜਣ ਸਾਰੇ ਜਾਣੇ ਪਹੁੰਚੇ ਆ ਤਾਂ ਜੋ DSP ਸਾਹਿਬ ਨੂੰ ਮੈਮੋਰੰਡਮ ਦੇਣਾ ਹੈ ਵੀ ਜੋ ਸਰਕਾਰ ਜਿਸ ਤਰ੍ਹਾਂ ਵੀ ਦਿਨੇ ਦਿਹਾੜੇ ਚੋਰੀ ਲੁੱਟ ਖੋਹ ਹੋ ਰਹੀ ਹੈ, ਉਹ ਬੰਦ
ਚਾਹੁੰਦੇ ਹਾਂ ਤਾਂ ਆਉਣ ਵਾਲੀ ਸਰਕਾਰ ਨਹੀਂ ਸੁਖਬੀਰ ਬਾਦਲ ਵਾਲੀ, ਜਿਹੜੀ 25 ਸਾਲ ਦਾ ਵਾਅਦਾ ਕਰਦੀ ਸੀ। ਮੈਂ ਤੁਹਾਨੂੰ ਪੂਰੀ ਜ਼ਿੰਮੇਵਾਰੀ ਨਾਲ ਕਹਿਣਾ ਹੈ, 25 ਸਾਲ ਪੰਜਾਬ ਦੇ ਵਿੱਚੋਂ ਕੋਈ ਵੀ ਕਾਂਗਰਸ ਸਰਕਾਰ ਨੂੰ ਹਿਲਾ ਨਹੀਂ ਸਕਦਾ।
ਦੇਖੋ, ਅੱਜ ਪੰਜਾਬ ਵਿੱਚ ਜਿਹੜੇ ਕਾਨੂੰਨ ਦੇ ਹਾਲਾਤ ਬਣੇ ਹੈ, ਇਹ ਸਾਰਿਆਂ ਨੂੰ ਜਾਣੂ ਹੈ। ਕਿਵੇਂ ਘਰਾਂ ਦੇ ਵਿੱਚ ਵੜ ਕੇ ਗੈਂਗਸਟਰ ਗੋਲੀਆਂ ਮਾਰਦੇ ਹੈ, ਕਿਵੇਂ ਰਾਹਗੀਰ ਜਾਂਦਿਆਂ ਨੂੰ ਲੁੱਟ ਖੋਹ ਕੀਤੀ ਜਾਂਦੀ ਹੈ। ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਕਾਂਗਰਸ ਪ੍ਰਧਾਨ ਮੇਰੇ ਵੱਡੇ ਭਰਾ ਬਾਈ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਦਾ ਇਹ ਧਰਨਾ ਉਲੀਕਿਆ ਗਿਆ, ਜਿਹਦੇ ਵਿੱਚ ਸਾਡੇ ਬਲਾਕ ਕਾਂਗਰਸ ਕਮੇਟੀ ਦੇ ਪ੍ਰਧਾਨ ਲਖਵੀਰ ਜੀ, ਸਤੀਸ਼ ਜੀ ਤੇ ਸਾਡੀ ਸਾਰੀ ਲੀਡਰਸ਼ਿਪ ਔਰ ਇਸ ਵਿੱਚ ਅੱਜ ਸਾਡੇ ਆਬਜ਼ਰਵਰ ਬਣ ਕੇ ਆਏ ਮੇਰੇ ਵੱਡੇ ਭਰਾ ਰਾਜਾ ਬੇਰਖਲਾ ਜੀ ਔਰ ਤਮਾਮ ਕਾਂਗਰਸ ਪਾਰਟੀ ਦੀ ਸੀਨੀਅਰ ਲੀਡਰਸ਼ਿਪ, ਸਾਡੇ ਧੂਰੀ ਜੀ ਤਲਵਾੜ ਜੀ ਹੋਣ, ਮੰਗੀ ਜੀ ਹੋਣ, ਸਾਰੇ MC ਸਾਹਿਬਾਨ ਹੋਣ, ਸਾਰੇ ਅੱਜ ਉਰੇ ਪਹੁੰਚੇ ਹੈ ਤਾਂ ਕਿ ਅਸੀਂ ਆਪਦੀ ਆਵਾਜ਼ ਬੁਲੰਦ ਕਰ ਸਕੀਏ ਔਰ ਮਾਨਯੋਗ DSP ਸਾਹਿਬ ਨੂੰ ਦੱਸ ਸਕੀਏ ਕਿ ਪੰਜਾਬ ਵਿੱਚ ਔਰ ਸਾਡੇ ਖਾਸ ਕਰਕੇ ਧੂਰੀ ਸ਼ਹਿਰ 'ਚ ਕੀ ਚੱਲ ਰਿਹਾ। ਪਿਛਲੇ ਜਿਵੇਂ 1.5-2 ਮਹੀਨੇ ਵਿੱਚ ਅਸੀਂ ਸਭ ਨੇ ਦੇਖਿਆ ਕਿੰਨੀਆਂ ਚੋਰੀਆਂ ਹੋਈਆਂ, ਕਿਵੇਂ ਲੁੱਟ ਖੋਹ ਕੀਤੀ ਗਈ। ਉਹਦੇ ਕਰਕੇ ਅੱਜ ਅਸੀਂ ਉਰੇ ਧਰਨਾ ਲਾਇਆ।
ਕਿੰਨਾ ਚਿਰ ਚੱਲਦਾ ਰਹੇਗਾ ਤੁਹਾਡਾ ਰੋਸ ਪ੍ਰਦਰਸ਼ਨ ਇਹ?
ਅਸੀਂ ਰੋਸ ਪ੍ਰਦਰਸ਼ਨ ਅੱਜ DSP ਸਾਹਿਬ ਨੂੰ ਆਪਣਾ ਮਾਨਯੋਗ ਮੰਗ ਪੱਤਰ ਦੇਣਾ ਹੈ ਤੇ ਉਹਨਾਂ ਨੂੰ ਦੱਸਣਾ ਹੈ, ਅਗਰ ਉਹ ਇਹਦੇ 15-20 ਦਿਨਾਂ ਵਿੱਚ ਉਰੇ ਪੁਲਿਸ ਦੀ ਗਸ਼ਤ ਨਹੀਂ ਵਧਾਉਂਦੇ, ਰਾਤਾਂ ਨੂੰ ਉਰੇ ਪੰਜਾਬ ਦੇ ਜਿਹੜਾ ਸਾਡਾ ਧੂਰੀ ਦੇ ਹਾਲਾਤ ਨੇ ਉਹਨੂੰ ਚੰਗੇ ਨਹੀਂ ਕਰਦੇ, ਤਾਂ ਅਸੀਂ ਪੱਕੇ ਤੌਰ ਤੇ ਉਰੇ ਆਉਣ ਵਾਲੇ 15 ਦਿਨ ਬਾਅਦ ਬੈਠਾਂਗੇ।
ਕਾਂਗਰਸ ਕਮੇਟੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ the position ਹੈ, ਪੰਜਾਬ ਦੇ ਵਿੱਚ ਦਿਨੋਂ ਦਿਨ ਜਿਸ ਤਰ੍ਹਾਂ ਦੇ ਹਾਲਾਤ ਹੋ ਰਹੇ ਨੇ, ਤੁਸੀਂ ਰੋਜ਼ ਸੋਸ਼ਲ ਮੀਡੀਆ ਤੇ, ਅਖਬਾਰਾਂ ਤੇ ਦੇਖ ਰਹੇ ਹੋ ਕਿ ਜਿਹੜਾ ਬੰਦਾ ਸਵੇਰੇ ਵਪਾਰ ਕਰਨ ਦੇ ਲਈ ਘਰੋਂ ਗਿਆ ਜਾਂ ਜਿਹੜਾ ਬੰਦਾ ਆਪਣੇ ਕਾਰੋਬਾਰ ਲਈ ਗਿਆ, ਸ਼ਾਮ ਨੂੰ ਘਰ ਵਾਪਸ ਆਊਗਾ ਜਾਂ ਨਹੀਂ ਆਊਗਾ, ਬੇਯਕੀਨੀ ਵਾਲਾ ਮਾਹੌਲ ਬਣਿਆ ਹੋਇਆ ਹੈ। ਔਰ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਹੋਰਾਂ ਨੇ ਔਰ ਪੂਰੀ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਹੈ ਕਿ ਬਲਾਕ ਲੈਵਲ ਤੇ DSP ਦਫ਼ਤਰ ਦੇ ਬਾਹਰ ਇਹ ਧਰਨੇ ਪ੍ਰਦਰਸ਼ਨ ਜਾਰੀ ਕੀਤੇ ਜਾਣ, ਤਾਂ ਕਿ ਸੁੱਤੀ ਪਈ ਸਰਕਾਰ ਨੂੰ ਜਗਾਇਆ ਜਾ ਸਕੇ ਔਰ ਜਿਹੜੀ ਲੋਕਾਂ ਦੇ ਉੱਪਰ ਮੌਤ ਮੰਡਰਾ ਰਹੀ ਹੈ, ਪਤਾ ਨਹੀਂ ਕਦੋਂ ਕਿੱਥੇ ਕੀ ਘਟਨਾ ਹੋ ਜਾਣੀ ਹੈ। ਔਰ ਹਰ ਬੱਚਾ, ਹਰ ਲੇਡੀ ਇਹ ਸੋਚਦੀ ਹੈ ਕਿ ਮੇਰਾ ਪਤੀ, ਮੇਰਾ ਘਰ ਵਾਲਾ ਸ਼ਾਮ ਨੂੰ, ਮੇਰਾ ਬਾਪ, ਮੇਰਾ ਭੈਣ, ਮੇਰਾ ਭਰਾ ਘਰ ਆਊਗਾ ਜਾਂ ਨਹੀਂ ਆਊਗਾ। ਸੋ ਐਡਾ ਜਿਹੜਾ ਮਾਹੌਲ ਹੈ ਉਹ ਪੰਜਾਬ ਦੇ ਵਿੱਚ ਖਰਾਬ ਹੋਇਆ ਹੈ। ਇਹ ਨਿੰਦਣਯੋਗ ਹੈ। ਸਰਕਾਰ ਦਾ ਕੋਈ ਕਿਸੇ ਕਿਸਮ ਦਾ ਕੰਟਰੋਲ ਨਹੀਂ। ਸੋ ਸਰਕਾਰ ਦਾ ਫਰਜ਼ ਬਣਦਾ, ਸਰਕਾਰ ਦੀ ਡਿਊਟੀ ਬਣਦੀ ਹੈ ਕਿ ਲਾਅ ਐਂਡ ਆਰਡਰ the position ਨੂੰ ਸਹੀ ਰੱਖੇ ਔਰ ਲੋਕਾਂ ਨੇ ਬੜੇ ਵੱਡੇ ਮਤਦਾਨ ਦੇ ਨਾਲ ਇਹਨਾਂ ਨੂੰ ਲੈ ਕੇ ਆਏ ਸੀ। ਅੱਜ ਇਹਨਾਂ ਦਾ ਵੀ ਤਾਂ ਕੋਈ ਫਰਜ਼ ਬਣਦਾ, ਆਪਣੇ ਫਰਜ਼ਾਂ ਤੋਂ ਭੁੱਲੇ ਬੈਠੇ ਨੇ। ਸੋ ਅੱਜ ਉਹਨਾਂ ਨੂੰ ਜਗਾਉਣ ਦੇ ਲਈ ਕਾਂਗਰਸ ਇਕਮੁੱਠ ਹੋਈ ਕੇ ਥਾਂ ਥਾਂ ਤੇ ਸੜਕਾਂ ਦੇ ਉੱਤੇ ਉਤਰੀ ਹੈ।
ਧਰਨਾ ਜੀ ਕਾਹਦੇ?
ਸਾਡਾ ਕੋਈ ਸ਼ੌਂਕ ਨਹੀਂ ਵੀ ਅਸੀਂ 48 ਦੇ ਟੈਂਪਰੇਚਰ ਦੇ ਉੱਤੇ ਆ ਕੇ ਧਰਨਾ ਲਾਈਏ। ਅਸੀਂ ਲੋਕਾਂ ਦੇ ਜੋ ਫਤਵਾ 2022 'ਚ ਦਿੱਤਾ, ਉਸ ਨੂੰ ਸਿਰ ਮੱਥੇ ਪ੍ਰਵਾਨ ਕੀਤਾ। ਭਾਵੇਂ ਕਾਂਗਰਸ ਸਰਕਾਰ ਨੇ 2017 ਤੋਂ ਲੈ ਕੇ 2022 ਤੱਕ ਬਹੁਤ ਕੰਮ ਕੀਤਾ, ਲੇਕਿਨ ਲੋਕਾਂ ਨੇ ਫਤਵਾ ਇੱਕ ਤਬਦੀਲੀ ਦੇ ਨਾਮ ਤੇ, ਬਦਲਾਅ ਦੇ ਨਾਮ ਤੇ 92 ਸੀਟਾਂ ਦੇ ਨਾਲ ਇਹਨਾਂ ਦੀ ਸਰਕਾਰ ਬਣਾਈ। ਲੇਕਿਨ ਜਿਸ ਦਿਨ ਤੋਂ, ਪਹਿਲੇ ਦਿਨ ਤੋਂ ਲੈ ਕੇ ਜਿਹੜੇ ਹੁਣ ਤੱਕ ਦੇ ਹਾਲਾਤ ਨੇ, ਅਸੀਂ ਇਸੇ ਕਰਕੇ ਬਰਦਾਸ਼ਤ ਕਰਦੇ ਆਏ ਕਿ ਸਰਕਾਰ ਨੂੰ ਟਾਈਮ ਦੇਣਾ ਚਾਹੀਦਾ। ਲੇਕਿਨ ਜਦੋਂ ਪਾਣੀ ਉੱਪਰ ਦੀ ਨਿਕਲਿਆ, ਜੋ ਸਾਡੇ ਕਾਂਗਰਸ ਪ੍ਰਧਾਨ ਨੇ ਰਾਜਾ ਵੜਿੰਗ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਮੁਤਾਬਕ ਅੱਜ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਜ਼ਿਲ੍ਹਾ ਲੈਵਲ ਤੇ, ਬਲਾਕ ਲੈਵਲ ਤੇ ਧਰਨੇ ਲਗਾਏ ਜਾ ਰਹੇ ਨੇ, ਤਾਂ ਕਿ ਸਾਡਾ ਧਰਨਾ ਲਾਉਣ ਦਾ ਮਕਸਦ ਇਹ ਨਹੀਂ ਕਿ ਅਸੀਂ ਮਤਲਬ ਕੋਈ ਇਹਨਾਂ ਦੀ ਵਿਰੋਧਤਾ ਕਰਦੇ ਹਾਂ। ਸਰਕਾਰ ਨੂੰ ਜਗਾ ਰਹੇ ਹਾਂ, ਪ੍ਰਸ਼ਾਸਨ ਨੂੰ ਜਗਾ ਰਹੇ ਹਾਂ, ਤਾਂ ਕਿ ਹਰ ਇੱਕ ਬੰਦੇ ਦੇ ਨਾਗਰਿਕ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾ ਸਕੇ ਔਰ ਹਰ ਇੱਕ ਬੰਦਾ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕੇ। ਅੱਜ ਉਸੇ ਤਹਿਤ ਦੇ ਵਿੱਚ ਇਹ ਧਰਨਾ ਲਾਇਆ ਜਾ ਰਿਹਾ। ਜੇ ਕੋਈ ਸਰਕਾਰ ਜਾਂ ਪ੍ਰਸ਼ਾਸਨ ਦੇ ਉੱਤੇ ਇਸ ਗੱਲ ਦੀ ਗੌਰ ਨਾ ਹੋਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੇ ਜੰਗੀ ਪੱਧਰ ਦੇ ਉੱਤੇ ਸੰਘਰਸ਼ ਛੇੜਿਆ ਜਾਊ, ਜਿਹਦੇ ਵਿੱਚ ਹੋ ਸਕਦਾ ਵੀ ਅਸੀਂ ਸਰਕਾਰ ਦੇ ਚੂਲਾ ਹਿਲਾਉਣ ਦੇ ਵਿੱਚ ਵੀ ਕਾਮਯਾਬ ਹੋਈਏ।
प्रॉपर्टी बेचने और खरीदने के लिए संपर्क करें फेयर डील प्रॉपर्टीज।